ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ, ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀ, ਆਪ ਸਭ ਬੜਭਾਗੀ ਹੋ ਜੋ ਕਿ ਹਰ ਰੋਜ਼ ਹੀ ਸਤਿਗੁਰਾਂ ਦੀ ਅੰਮ੍ਰਿਤਮਈ ਬਾਣੀ ਨੂੰ ਸਰਵਣ ਕਰਦੇ ਹੋ। ਪਾਤਸ਼ਾਹ ਜੀ ਦੀ ਅਪਾਰ ਬਖਸ਼ਿਸ਼ ਹੋਈ ਹੈ। ਅੱਜ ਦਾਸ ਨੂੰ ਹੁਕਮ ਹੋਇਆ ਹੈ ਕਿ ਮੈਂ ਆਪ ਜੀ ਦੇ ਨਾਲ ਭਗਤ ਕਬੀਰ ਜੀ ਦੇ ਪਾਵਨ ਸ਼ਲੋਕ, ਲੜੀਵਾਰ ਚੱਲ ਰਹੇ ਸ਼ਲੋਕਾਂ ਦੀ ਵਿਆਖਿਆ, ਜਿਸ ਦੀ ਸਾਂਝ ਆਪਾਂ ਆਪ ਜੀ ਦੇ ਨਾਲ ਹਰ ਰੋਜ਼ ਪਾਉਂਦੇ ਹਾਂ। ਅੱਜ ਮਹਾਰਾਜ ਜੀ ਨੇ ਕਿਰਪਾ ਕੀਤੀ ਹੈ, ਭਗਤ ਕਬੀਰ ਜੀ ਦਾ 74ਵਾਂ ਸ਼ਲੋਕ, ਜਿਸ ਦੀ ਵਿਚਾਰ ਮੈਂ ਆਪ ਜੀ ਦੇ ਨਾਲ ਸਾਂਝੀ ਕਰਨੀ ਹੈ। ਭਾਗਾਂ ਵਾਲਿਓ, ਭਗਤ ਕਬੀਰ ਜੀ ਪਾਵਨ ਬਚਨ ਕਰਦੇ ਹਨ, ਕਬੀਰ ਕੂਕਰ ਰਾਮ ਕੋ ਮੁਤੀਆ ਮੇਰੋ ਨਾਉ। ਭਗਤ ਕਬੀਰ ਜੀ ਸਾਨੂੰ ਸਮਝਾਉਂਦੇ ਨੇ ਵੀ ਪਰਮੇਸ਼ਵਰ ਦੇ ਦਰ ਤੇ ਰਹਿਣ ਕਰਕੇ ਮੈਂ ਪਰਮੇਸ਼ਵਰ ਦਾ ਵਫਾਦਾਰ ਕੁੱਤਾ ਬਣ ਗਿਆ। ਭਾਵ ਪਰਮੇਸ਼ਵਰ ਦੀ ਰਜ਼ਾ ਵਿੱਚ ਰਹਿਣ ਲੱਗ ਪਿਆ, ਪਰਮੇਸ਼ਵਰ ਦੇ ਹੁਕਮ ਵਿੱਚ ਲੱਗ ਪਿਆ ਤੇ ਪਰਮੇਸ਼ਵਰ ਦੀ ਰਜ਼ਾ ਵਿੱਚ ਰਹਿਣ ਕਰਕੇ, ਪਰਮੇਸ਼ਵਰ ਦੇ ਹੁਕਮ ਦੇ ਵਿੱਚ ਰਹਿਣ ਕਰਕੇ, ਉਸ ਦੇ ਦਰ ਦੇ ਉੱਤੇ ਰਹਿਣ ਕਰਕੇ ਕਬੀਰ ਕੂਕਰ ਰਾਮ ਕੋ ਮੁਤੀਆ ਮੇਰੋ ਨਾਉ, ਮੋਤੀ ਭਾਵ ਮੇਰਾ ਨਾਮ ਮੋਤੀ ਪੈ ਗਿਆ, ਭਾਵ ਮੈਂ ਰੱਬ ਦਾ ਪਿਆਰਾ ਬਣ ਗਿਆ। ਹੁਣ ਮੈਂ ਆਪਣੇ ਵੱਲੋਂ ਕੁਝ ਵੀ ਨਹੀਂ ਕਰਦਾ। ਭਾਵ ਜਿਵੇਂ ਮੇਰੇ ਅੰਦਰ ਫੁਰਨੇ ਉੱਠਦੇ ਨੇ, ਜਿਵੇਂ ਮੇਰੇ ਅੰਦਰ ਲਾਲਚ ਆਉਂਦਾ ਹੈ, ਲੋਭ ਆਉਂਦਾ ਹੈ, ਕਾਮ ਆਉਂਦਾ ਹੈ, ਕ੍ਰੋਧ ਆਉਂਦਾ ਹੈ, ਮੋਹ ਆਉਂਦਾ ਹੈ। ਹੁਣ ਮੇਰਾ ਜਿਹੜਾ ਟੀਚਰ ਹੈ, ਮੇਰਾ ਜਿਹੜਾ ਗੁਰੂ ਹੈ, ਉਹ ਅਕਾਲ ਪੁਰਖ ਆਪ ਹੈ। ਹੁਣ ਜਦੋਂ ਵੀ ਮੈਂ ਕਿਸੇ ਮੁਸੀਬਤ ਵਿੱਚ ਹੁੰਦਾ ਹਾਂ, ਸਮੱਸਿਆ ਵਿੱਚ ਹੁੰਦਾ ਹਾਂ, ਤੇ ਮੈਂ ਉਸ ਅਕਾਲ ਪੁਰਖ ਅੱਗੇ ਅਰਦਾਸ ਕਰਦਾ ਹਾਂ, ਬੇਨਤੀ ਕਰਦਾ, ਸਤਿਗੁਰੂ ਪਾਤਸ਼ਾਹ ਜੀ, ਅਸੀਂ ਕਲਯੁਗ ਜੀਵ ਹਾਂ, ਅਸੀਂ ਨਿਰਗੁਣ ਹਾਰ ਹਾਂ, ਸਾਨੂੰ ਅਕਲ ਨਹੀਂ, ਸਾਨੂੰ ਸਮਝ ਨਹੀਂ, ਤੂੰ ਕਿਰਪਾ ਕਰ ਪਾਤਸ਼ਾਹ, ਮਿਹਰ ਕਰ, ਸਾਨੂੰ ਇਸ ਭਵ ਸਾਗਰ ਤੋਂ ਪਾਰ ਲੰਘਾ, ਸਾਡੇ ਤੇ ਕਿਰਪਾ ਕਰ। ਭਾਗਾਂ ਵਾਲਿਓ, ਇਹ ਜਿਹੜਾ ਭਗਤ ਕਬੀਰ ਦੀ ਜਿਹੜੀ ਇਹ ਅਵਸਥਾ ਹੈ ਨਾ, ਪਰਮੇਸ਼ਵਰ ਦੇ ਦਰ ਤੇ ਰਹਿ ਕੇ ਤੇ ਆਪਣੇ ਆਪ ਨੂੰ ਕੁੱਤਾ ਅਖਵਾਉਣਾ, ਇਸ ਲਈ ਭਾਗਾਂ ਵਾਲਿਓ, ਇਹ ਜਿਹੜੀ ਅਵਸਥਾ ਹੈ ਨਾ, ਇਹ ਵੱਡੇ ਭਾਗਾਂ ਨਾਲ ਮਿਲਦੀ ਹੈ। ਕਿਸੇ ਦੇ ਧੁਰ ਤੋਂ ਕਰਮ ਲਿਖੇ ਹੋਣ, ਮਹਾਰਾਜ ਪਾਤਸ਼ਾਹ ਜੀ ਨੇ ਕਿਰਪਾ ਕੀਤੀ ਹੋਵੇ, ਪੁਰਬਲੇ ਕਰਮਾਂ ਦੇ ਹਿਸਾਬ ਕਰਕੇ ਮਨੁੱਖ ਨੂੰ ਇਸ ਜਾਮੇ ਦੇ ਵਿੱਚ ਪਰਮੇਸ਼ਵਰ ਦੇ ਦਰਸ਼ਨ ਦੀਦਾਰ ਹੁੰਦੇ ਨੇ। ਭਾਗਾਂ ਵਾਲਿਓ, ਮਹਾਰਾਜ ਜੀ ਕਹਿੰਦੇ, ਕਬੀਰ ਕੂਕਰ ਰਾਮ ਕੋ ਮੁਤੀਆ ਮੇਰੋ ਨਾਉ, ਗਲੇ ਹਮਾਰੇ ਜੇਵਰੀ ਜਹ ਖਿੰਚੇ ਤਹ ਜਾਉ। ਹੁਣ ਰੱਬ ਸੱਚਾ ਪਾਤਸ਼ਾਹ ਵਾਹਿਗੁਰੂ ਜਿਸ ਤਰ੍ਹਾਂ ਮੇਰੇ ਕੋਲ ਕੰਮ ਕਰਾਉਂਦੇ ਨੇ, ਜਿਸ ਪਾਸੇ ਉਹ ਮੈਨੂੰ ਲੈ ਕੇ ਜਾਂਦੇ ਨੇ, ਮੈਂ ਉਹਨਾਂ ਦੇ ਨਾਲ ਨਾਲ ਤੁਰ ਪੈਂਦਾ। ਭਾਵ ਹੁਣ ਮੈਂ ਆਪਣੀ ਸਿਆਣਪ ਨਹੀਂ ਕਰਦਾ, ਚਲਾਕੀ ਨਹੀਂ ਕਰਦਾ, ਜਾਂ ਮੈਂ ਆਪਣੇ ਆਪ ਨੂੰ ਜ਼ਿਆਦਾ ਚਤੁਰ ਨਹੀਂ ਸਮਝਦਾ, ਕਿਉਂਕਿ ਮੈਨੂੰ ਪਤਾ ਹੈ ਮੇਰਾ ਜਿਹੜਾ ਗੁਰੂ ਹੈ, ਮੇਰਾ ਜਿਹੜਾ ਰੱਬ ਹੈ, ਮੇਰਾ ਜਿਹੜਾ ਪਰਮਾਤਮਾ ਹੈ, ਉਹ ਸਰਬ ਗੁਣੀ ਵਿਆਪਕ ਹੈ। ਭਾਵ ਉਹਦੇ ਵਿੱਚ ਸਾਰੇ ਗੁਣ ਸਮਾਏ ਹੋਏ ਨੇ। ਉਹ ਦਾਤਾਂ ਦਾ ਦਾਤਾ ਹੈ, ਮਾਲਕਾਂ ਦਾ ਮਾਲਕ ਹੈ, ਗੁਰੂਆਂ ਦਾ ਗੁਰੂ ਹੈ, ਪੀਰਾਂ ਦਾ ਪੀਰ ਹੈ। ਉਹ ਹਾਜ਼ਰਾ ਹਜ਼ੂਰ ਹੈ, ਉਹ ਜ਼ਾਹਰਾ ਜ਼ਹੂਰ ਹੈ, ਉਹ ਤਖਤੋ ਹਕੀਕਤ ਹੈ, ਉਹ ਸਰਬ ਕਲਾ ਸਮਰੱਥ ਹੈ। ਉਹ ਮੇਰਾ ਮਾਲਕ ਜਿਹੜਾ ਅਗੰਮ ਹੈ, ਅਥਾਹ ਹੈ, ਊਂਚ ਹੈ, ਅਪਾਰ ਹੈ। ਜਿੰਨੇ ਮੈਂ ਉਹਦੇ ਗੁਣ ਬਿਆਨ ਕਰਾਂ, ਓਨੇ ਥੋੜ੍ਹੇ ਨੇ। ਮੇਰਾ ਦਾਤਾ, ਮੇਰਾ ਅਕਾਲ ਪੁਰਖ ਮੇਰੀ ਹਰ ਥਾਂ ਰੱਖਿਆ ਕਰਨ ਵਾਲਾ ਹੈ, ਮੇਰੇ ਉੱਤੇ ਮਿਹਰ ਭਰਿਆ ਹੱਥ ਰੱਖਣ ਵਾਲਾ ਹੈ। ਕਬੀਰ ਕੂਕਰ ਰਾਮ ਕੋ ਮੁਤੀਆ ਮੇਰੋ ਨਾਉ, ਗਲੇ ਹਮਾਰੇ ਜੇਵਰੀ ਜਹ ਕਿੰਚੈ ਤਹ ਜਾਉ। ਹੁਣ ਪਰਵਾਹ ਨਹੀਂ, ਉਹਦੀ ਰਜ਼ਾ ਵਿੱਚ ਤੁਰਦੇ ਪਏ ਹਾਂ, ਉਹਦੇ ਹੁਕਮ ਵਿੱਚ ਤੁਰਦੇ ਪਏ ਹਾਂ। ਹੋਣੀਆਂ ਸਾਡੇ ਵਿੱਚ ਕਮੀਆਂ, ਹੋਣੀਆਂ ਸਾਡੇ ਵਿੱਚ ਨਾਦਾਨੀਆਂ, ਪਰ ਸਾਨੂੰ ਵਿਸ਼ਵਾਸ ਆਪਣੇ ਖਸਮ ਤੇ, ਆਪਣੇ ਪਰਮੇਸ਼ਵਰ ਤੇ ਕਿ ਉਹ ਸਾਨੂੰ ਅਕਲ ਬਖਸ਼ੇਗਾ, ਸਾਨੂੰ ਬੁੱਧ ਬਖਸ਼ੇਗਾ ਤੇ ਰਹਿੰਦੇ ਕਾਰਜ ਜਿਹੜੇ ਨੇ, ਉਹਨਾਂ ਕਾਰਜਾਂ ਨੂੰ ਵੀ ਆਪ ਰਾਸ। ਭਾਗਾਂ ਵਾਲਿਓ, ਉਹ ਕਾਰਜ ਰਾਸ ਨਹੀਂ ਆਪਾਂ ਕਰਨਾ ਜਿਹੜੇ ਕਾਰਜਾਂ ਨੂੰ ਪ੍ਰਾਪਤ ਕਰਕੇ ਸਾਡੇ ਅੰਦਰ ਲੋਭ ਆਵੇ, ਕ੍ਰੋਧ ਆਵੇ, ਹਉਮੈ ਆਵੇ, ਮੈਂ ਮੇਰੀ ਦੀ ਭਾਵਨਾ ਜਾਗਰਿਤ ਹੋਵੇ। ਅਸੀਂ ਕਾਰਜ ਕਿਹਾ ਵੀ ਜਿਹੜਾ ਜੀਵਨ ਸਤਿਗੁਰੂ ਪਾਤਸ਼ਾਹ ਜੀ ਨੇ ਸਾਨੂੰ ਇੱਥੇ ਬਖਸ਼ਿਆ ਨਾ, ਉਹ ਜੀਵਨ ਦੀ ਯਾਤਰਾ ਕਰਦਿਆਂ ਹੋਇਆਂ ਜੋ ਵਿਘਨ ਆ ਰਹੇ ਨੇ, ਜੋ ਰਸਤੇ ਦੇ ਵਿੱਚ ਰੁਕਾਵਟ ਆ ਰਹੀ ਹੈ, ਭਾਵ ਅਸੀਂ ਅੱਗੇ ਨਹੀਂ ਵਧ ਪਾ ਰਹੇ, ਅਸੀਂ ਇੱਕ ਥਾਂ ਤੇ ਹੋ ਕੇ ਰਹਿ ਗਏ ਹਾਂ, ਅਸੀਂ ਕੇਵਲ ਤਾਂ ਕੇਵਲ ਮਨੁੱਖਾਂ ਨਾਲ ਜੁੜ ਕੇ ਬਹਿ ਗਏ ਹਾਂ, ਉਦੋਂ ਤੱਕ ਜਦੋਂ ਤੱਕ ਅਸੀਂ ਮਾਇਆ ਵਿੱਚ ਫਸੇ ਹੋਏ ਹਾਂ, ਜਦੋਂ ਤੱਕ ਸਤਿਗੁਰੂ ਪਾਤਸ਼ਾਹ ਜੀ ਕਿਰਪਾ ਨਹੀਂ ਨਾ ਕਰਦਾ ਸਾਡੇ ਉੱਤੇ, ਮਿਹਰ ਨਹੀਂ ਕਰਦਾ ਤੇ ਸਾਨੂੰ ਇਸ ਮਾਇਆਵੀ ਸੰਸਾਰ ਤੋਂ ਆਪਣਾ ਹੱਥ ਫੜਾ ਕੇ ਸਾਨੂੰ ਇਸ ਭਵਸਾਗਰ ਤੋਂ ਪਾਰ ਨਹੀਂ ਲਗਾਉਂਦਾ, ਉਦੋਂ ਤੱਕ ਰੱਬ ਨੂੰ ਚੇਤੇ ਕਰੋ, ਭਗਤੀ ਕਰੋ, ਸਿਮਰਨ ਕਰੋ, ਅਭਿਆਸ ਕਰੋ। ਇਹੀ ਅਸਲ ਧਨ ਹੈ, ਅਸਲ ਜ਼ਿੰਦਗੀ ਇਹ ਹੈ, ਅਸਲ ਪੜ੍ਹਾਈ ਇਹ ਹੈ, ਅਸਲ ਟੀਚਾ ਜਿਹੜਾ ਹੈ, ਸਾਡਾ ਜੀਵਨ ਦਾ ਮਨੋਰਥ ਜਿਹੜਾ ਹੈ, ਉਹ ਇਹ ਹੈ ਕਿ ਸਤਿਗੁਰੂ ਪਾਤਸ਼ਾਹ ਜੀ ਦੇ ਗਿਆਨ ਨੂੰ ਪ੍ਰਾਪਤ ਕਰਨਾ। ਜਦੋਂ ਅਸੀਂ ਕਹਿੰਦੇ ਹਾਂ ਰੱਬ ਨੂੰ ਪ੍ਰਾਪਤ ਕਰਨਾ, ਰੱਬ ਦਾ ਮਤਲਬ ਹੈ ਉਸ ਅਲੌਕਿਕ ਗਿਆਨ ਨੂੰ ਪ੍ਰਾਪਤ ਕਰਨਾ ਜਿਹੜਾ ਇਹਨਾਂ ਅੱਖਾਂ ਦੇ ਨਾਲ ਦਿਸਦਾ ਨਹੀਂ, ਜਿਹੜਾ ਇਹਨਾਂ ਕੰਨਾਂ ਦੇ ਨਾਲ ਨਹੀਂ ਸੁਣਦਾ, ਜਿਸ ਦੀ ਵਿਚਾਰ, ਜਿਸ ਦਾ ਗੁਣਗਾਨ ਅਸੀਂ ਇਸ ਰਸਨਾ ਤੋਂ ਨਹੀਂ, ਉਹਦਾ ਨਹੀਂ ਕਰ ਸਕਦੇ। ਹਾਂ, ਪਰ ਆਤਮਿਕ ਜੋ ਸਾਡੇ ਸੱਚੇ ਪਾਤਸ਼ਾਹ ਨੇ ਸਾਡੇ ਉੱਤੇ ਕਿਰਪਾ ਕੀਤੀ ਹੈ, ਆਤਮਿਕ ਤੌਰ ਤੇ ਜੋ ਸਾਡੇ ਅੰਦਰੂਨੀ ਕੰਨ ਨੇ, ਅੰਦਰੂਨੀਆਂ ਅੱਖਾਂ ਨੇ, ਜਿਹੜੀ ਸਾਡੀ ਅੰਦਰੂਨੀ ਆਵਾਜ਼ ਹੈ, ਜੇ ਕਿਤੇ ਅਸੀਂ ਉਹਨੂੰ ਫੋਲੋ ਕਰਨਾ ਸ਼ੁਰੂ ਕਰਦੇ ਹਾਂ ਭਾਗਾਂ ਵਾਲਿਓ, ਉਹਨੂੰ ਸਮਝ ਲਈਏ ਤੇ ਉਹਦੇ ਉੱਤੇ ਕੰਮ ਕਰਨਾ ਸ਼ੁਰੂ ਕਰ ਦਈਏ, ਤੇ ਅਸੀਂ ਜ਼ਿੰਦਗੀ ਦੇ ਵਿੱਚ ਜੋ ਮੁਕਾਮ ਲੈ ਕੇ ਸੰਸਾਰ ਦੇ ਉੱਤੇ ਆਏ, ਉਸ ਨੂੰ ਅਸੀਂ ਜਲਦ ਤੋਂ ਜਲਦ ਪੂਰਾ ਕਰਕੇ ਇਸ ਸੰਸਾਰ ਤੋਂ ਜਾ ਸਕਦੇ ਹਾਂ। ਮਹਾਰਾਜ ਜੀ ਸਾਨੂੰ ਸਮਝਾਉਂਦੇ ਨੇ ਕਿ ਜਦੋਂ ਮੈਂ ਸੰਤ ਮਸਕੀਨ ਜੀ ਨੂੰ ਸੁਣਦਾ ਹਾਂ ਜਾਂ ਫਿਰ ਮੈਂ ਹੋਰ ਵੱਡੇ ਵੱਡੇ ਵਿਦਵਾਨਾਂ ਨੂੰ ਸੁਣਦਾ ਹਾਂ, ਤੇ ਉਹਨਾਂ ਦੇ ਪ੍ਰਭਾਵ ਹੇਠ ਆ ਕੇ, ਮਤਲਬ ਕਿ ਉਹਨਾਂ ਤੋਂ ਜੋ ਮੈਂ ਸਿੱਖਿਆ ਹੈ, ਜੋ ਉਹਨਾਂ ਤੋਂ ਅਸੀਂ ਸਿੱਖਦੇ ਹਾਂ, ਉਹ ਵੀ ਅਕਸਰ ਇਹੀ ਗੱਲ ਸਾਨੂੰ ਸਮਝਾਉਂਦੇ ਨੇ ਕਿ ਭਾਗਾਂ ਵਾਲਿਓ, ਇਹ ਜਿਹੜੀ ਸਾਡੀ ਆਤਮਾ ਹੈ ਨਾ, ਜਿਹੜੀ ਸਾਡੇ ਸੁਵਾਸ ਨੇ, ਇਹਨਾਂ ਸੁਵਾਸਾਂ ਦੇ ਉੱਤੇ ਇਹੋ ਜਿਹਾ ਅਸਰ ਹੋ ਜਾਵੇ ਨਾਮ ਬਾਣੀ ਦੇ ਅਭਿਆਸ ਸਦਕਾ ਕਿ ਅਖੀਰਲੇ ਪਦ ਤੇ ਪਹੁੰਚ ਕੇ, ਜਿਹੜੀ ਉਹ ਪੌੜੀ ਆ ਅਖੀਰਲੇ ਵਾਲੀ, ਉੱਥੇ ਜਾ ਕੇ ਤੁਹਾਨੂੰ ਇਸ ਸੰਸਾਰ ਦੀ ਪੂਰੀ ਸੱਚਾਈ ਸਾਹਮਣੇ ਆ ਜਾਵੇਗੀ, ਗਿਆਨ ਹੋ ਜਾਵੇਗਾ। ਤੇ ਜਦੋਂ ਤੁਸੀਂ ਸੁਵਾਸ ਛੱਡੋਗੇ ਨਾ ਇਸ ਸਰੀਰ ਤੋਂ, ਜਦੋਂ ਤੁਸੀਂ ਜਾਓਗੇ ਤੇ ਜਾਣ ਵੇਲੇ ਤੇ ਦੂਜੇ ਸਰੀਰ ਵਿੱਚ ਸਮਾਉਣ ਵੇਲੇ, ਉਦੋਂ ਤੁਸੀਂ ਜਾਗਰਤ ਹੋਗੇ, ਤੁਹਾਨੂੰ ਪਤਾ ਹੋਵੇਗਾ ਤੁਸੀਂ ਕਿਸ ਘਰ ਵਿੱਚ ਜਾ ਰਹੇ ਹੋ, ਕਿੱਥੇ ਜਾ ਰਹੇ ਹੋ, ਕਿੱਥੇ ਅਪੜ ਰਹੇ ਹੋ। ਭਾਵ ਜੇ ਤੁਸੀਂ ਸਰੀਰ ਨੂੰ ਬਦਲ ਕੇ ਦੂਜੇ ਸਥਾਨ ਤੇ ਜਾ ਰਹੇ ਹੋ, ਇੰਨੀ ਪ੍ਰਬਲ ਸ਼ਕਤੀ ਹੈ। ਉਹ ਇਸ ਤੋਂ ਅੱਗੇ ਵੀ ਬਹੁਤਾ ਗਿਆਨ ਹੈ, ਬਹੁਤ ਕੁਝ ਹੈ ਇਹੋ ਜਿਹਾ ਜਿਸ ਦੀ ਅਸੀਂ ਖੋਜ ਕਰ ਸਕਦੇ। ਸਤਿਗੁਰੂ ਪਾਤਸ਼ਾਹ ਜੀ ਨੇ ਸਾਨੂੰ ਇਸੇ ਕਰਕੇ ਖੋਜੀ ਬਣਾਇਆ ਕਿ ਅਸੀਂ ਹਰ ਰੋਜ਼ ਖੋਜ ਕਰੀਏ, ਬਾਣੀ ਪੜ੍ਹੀਏ, ਨਿਤਾ ਪ੍ਰਤੀ ਨਿਆ ਤੋਂ ਨਿਆ ਕੁਝ ਸਿੱਖਣ ਨੂੰ ਮਿਲਦਾ, ਕਿਉਂਕਿ ਮੇਰਾ ਸਤਿਗੁਰ ਜਿਹੜਾ ਨਿਤ ਨਵਾਂ, ਹਰ ਰੋਜ਼ ਨਵਾਂ ਹੈ। ਤੇ ਤਾਂ ਹੀ ਸਤਿਗੁਰੂ ਪਾਤਸ਼ਾਹ ਜੀ ਕੋਲ ਤੁਸੀਂ ਕਦੇ ਚਲੇ ਜਾਓ, ਬਾਣੀ ਪੜ੍ਹੋ ਉੱਥੇ ਜਾ ਕੇ, ਭਾਵੇਂ ਤੁਸੀਂ ਰੋਜ਼ ਜਪਜੀ ਸਾਹਿਬ ਹੀ ਪੜ੍ਹਦੇ ਹੋ, ਤੇ ਰੋਜ਼ ਤੁਸੀਂ ਕੁਝ ਨਵਾਂ ਸਿੱਖ ਕੇ ਆਉਂਦੇ ਹੋ ਗੁਰੂ ਘਰੋਂ ਭਾਗਾਂ ਵਾਲਿਓ, ਇਹ ਅਸੀਂ ਸਾਰਿਆਂ ਨੂੰ ਪਤਾ ਹੈ। ਇਸ ਲਈ ਭਾਗਾਂ ਵਾਲਿਓ, ਪਾਤਸ਼ਾਹ ਜੀ ਕਿਰਪਾ ਕਰਨ, ਆਪ ਸਭਨਾਂ ਨੂੰ ਨਾਮ ਦੀ ਦਾਤ, ਗੁਰਸਿੱਖੀ ਵਾਲਾ ਜੀਵਨ ਬਖਸ਼ਿਸ਼ ਕਰਨ। ਅੱਜ ਦੇ ਇਸ ਪਾਵਨ ਸ਼ਬਦ ਦੀ ਵਿਚਾਰ ਕਰਦੇ ਹੋ ਸਕਦਾ ਹੈ ਮੇਰੇ ਕੋਲੋਂ ਜਾਣੇ ਅਣਜਾਣੇ ਦੇ ਵਿੱਚ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਹੋ ਗਈਆਂ ਹੋਣਗੀਆਂ। ਆਪ ਸਮੂਹ ਸਾਧ ਸੰਗਤ ਬਖਸ਼ਣ ਯੋਗ ਬਖਸ਼ ਲੈਣਾ ਭੁੱਲਾਂ ਮੇਰੀਆਂ। ਜੇ ਕੋਈ ਸ਼ਬਦ ਵਿਚਾਰ ਵਧੀਆ ਲੱਗੇ, ਉਸ ਨੂੰ ਦਾਸ ਸੁਖਵਿੰਦਰ ਦਾ ਸ਼ਬਦ ਨਾ ਜਾਣ ਕੇ, ਦਾਸ ਸੁਖਵਿੰਦਰ ਦੀ ਵਿਚਾਰ ਨਾ ਜਾਣ ਕੇ, ਸਗੋਂ ਇਸ ਵਿਚਾਰ ਨੂੰ ਸਤਿਗੁਰੂ ਪਾਤਸ਼ਾਹ ਦੇ ਵਿਚਾਰ ਜਾਣ ਕੇ ਆਪਣੇ ਹਿਰਦੇ ਵਿੱਚ ਵਸਾਉਣ ਦਾ ਯਤਨ, ਕਿਉਂਕਿ ਦਾਸ ਦੇ ਵਿੱਚ ਇੰਨੀ ਹਿੰਮਤ ਨਹੀਂ, ਦਾਸ ਵਿੱਚ ਇੰਨੀ ਸ਼ਕਤੀ ਨਹੀਂ, ਦਾਸ ਦੇ ਵਿੱਚ ਬੋਲਾਂ ਦੇ ਵਿੱਚ ਇੰਨਾ ਦਮ ਨਹੀਂ ਕਿ ਮੈਂ ਕੁਝ ਪਰਮੇਸ਼ਵਰ ਦੀ ਵਡਿਆਈ ਕਰ ਸਕਾਂ। ਕਿਉਂਕਿ ਸਹਸ ਤਬ ਨੈਣ ਨਨ ਨੈਣ ਹੈ ਤੋਹਿ ਕੋ, ਸਹਸ ਮੂਰਤ ਨਨ ਏਕ ਤੋਹੀ, ਸਹਸ ਪਦ ਬਿਮਲ ਨਨ ਏਕ ਪਦ ਗੰਧ ਬਿਨ, ਸਹਸ ਤਬ ਗੰਧ ਇਸ ਚਲਤ ਮੋਹੀ। ਸਭ ਮੈਂ ਜੋਤ ਜੋਤ ਹੈ ਸੋਈ, ਤਿਸ ਦੇ ਚਾਨਣ ਸਭ ਮੈਂ ਚਾਨਣ ਹੋਇ, ਗੁਰਸਾਖੀ ਜੋਤ ਪ੍ਰਗਟ। ਇਹ ਸੱਚੇ ਪਾਤਸ਼ਾਹ ਦੀ ਜੋਤ ਹਰ ਇੱਕ ਦੇ ਵਿੱਚ ਕੰਮ ਕਰਦੀ ਪਈ ਹੈ। ਹਰ ਇੱਕ ਨੂੰ ਉਹਨੇ ਬੋਲ ਦਿੱਤਾ ਹੈ, ਜ਼ੁਬਾਨ ਦਿੱਤੀ ਹੈ, ਚਿਹਰਾ ਦਿੱਤਾ ਹੈ। ਹਰ ਇੱਕ ਦੇ ਅੰਦਰ ਉਹਨੇ ਮਿਹਰ ਕੀਤੀ ਹੈ, ਨਾਮ ਜਪਾਣਾ ਸ਼ੁਰੂ ਕੀਤਾ, ਹਰ ਇੱਕ ਨੂੰ ਉਹਨੇ ਭਗਤੀ ਦੀ ਦਾਤ ਦਿੱਤੀ ਹੈ, ਸ਼ਕਤੀ ਦੀ ਦਾਤ ਦਿੱਤੀ ਹੈ। ਬਸ ਲੋੜ ਹੈ ਸਾਨੂੰ ਆਪਣੇ ਅੰਦਰ ਪ੍ਰਕਾਸ਼ ਕਰਨ ਦੀ, ਲੋੜ ਹੈ ਆਪਣੇ ਆਪ ਨੂੰ ਜਾਣਨ ਦੀ, ਲੋੜ ਹੈ ਪਰਮੇਸ਼ਵਰ ਦੇ ਨਾਲ ਸੱਚੇ ਦਿਲੋਂ ਜੁੜਨ ਦੀ। ਚੁਗਲੀ, ਨਿੰਦਿਆ, ਦਵੇਸ਼ ਤੋਂ, ਕਿਸੇ ਦੀ ਚੜ੍ਹਦੀ ਕਲਾ ਨੂੰ ਵੇਖ ਕੇ ਸੜਨਾ, ਕਿਸੇ ਦੀ ਨਿੰਦਿਆ ਕਰਨਾ ਸਭ ਤੋਂ ਵੱਡਾ ਗੁਨਾਹ ਹੈ, ਸਭ ਤੋਂ ਵੱਡਾ ਪਾਪ ਹੈ। ਹਾਂ, ਕਿਸੇ ਬਾਣੀ ਦੇ ਨਾਲ ਜੁੜੇ ਹੋਏ ਨੂੰ ਹੋਰ ਉਹਦੀ ਹੈਲਪ ਕਰਨਾ, ਇਹ ਸਭ ਤੋਂ ਵੱਡੀ ਇਸ ਸੰਸਾਰ ਦੇ ਵਿੱਚ ਮਨੁੱਖਤਾ ਦੀ ਸੇਵਾ ਹੈ। ਹੁਣ ਤੁਸੀਂ ਦੇਖੋ ਤੁਸੀਂ ਕਿਸ ਪਾਸੇ ਜਾਣਾ ਹੈ। ਅਸੀਂ ਸਤਿਗੁਰੂ ਪਾਤਸ਼ਾਹ ਗੁਰੂ ਰਾਮਦਾਸ ਉਹਨਾਂ ਦੇ ਜੀਵਨ ਤੋਂ, ਗੁਰੂਆਂ ਦੇ ਜੀਵਨ ਤੋਂ, ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਤੱਕ ਭਗਤਾਂ ਦੀ ਬਾਣੀ ਹੈ ਜਿੰਨੀ ਜਿੰਨੀ ਬਾਬਾ ਫਰੀਦ ਜੀ ਦੀ ਬਾਣੀ ਹੈ, ਹੋਰ ਵੀ ਜਿਹੜੇ ਸਾਡੇ ਭਗਤ ਜਨ ਨੇ ਉਹਨਾਂ ਸਾਰਿਆਂ ਦੀ ਬਾਣੀ ਜਿਹੜੀ ਮਨ ਨੂੰ ਵਿਸ਼ੇਸ਼ ਤੌਰ ਤੋਂ ਮਨ ਨੂੰ ਸੰਬੋਧਿਤ ਕਰਦੀ ਹੈ, ਮਨ ਨੂੰ ਸਮਝਾਉਂਦੀ ਹੈ ਕਿਵੇਂ ਅਸੀਂ ਆਪਣੇ ਉੱਤੇ ਕੰਮ ਕਰਨਾ ਹੈ, ਕਿਵੇਂ ਆਪਣੇ ਮਨ ਨੂੰ ਸਮਝਾਉਣਾ ਹੈ, ਕਿਵੇਂ ਗੁਰੂ ਦੀ ਗੱਲ ਨੂੰ ਮੰਨਣਾ ਹੈ, ਸ਼ਬਦ ਦਾ ਅਭਿਆਸ ਕਿਵੇਂ ਕਰਨਾ ਹੈ। ਸਤਿਗੁਰੂ ਪਾਤਸ਼ਾਹ ਜੀ ਨੇ ਬਾਣੀ ਵਿੱਚ ਸਾਨੂੰ ਸਭ ਕੁਝ ਦੱਸਿਆ। ਬਸ ਲੋੜ ਹੈ ਕੁਝ ਸਮਾਂ ਕੱਢ ਕੇ, ਕੁਝ ਘੜੀਆਂ ਕੱਢ ਕੇ ਰੱਬ ਦੇ ਸਾਹਮਣੇ ਬਹਿਣ ਦਾ, ਰੱਬ ਦੀ ਸ਼ਰਨ ਵਿੱਚ ਬਹਿਣ ਦਾ, ਰੱਬ ਨੂੰ ਪਿਆਰ ਨਾਲ ਧਿਆਉਣ ਦਾ, ਰੱਬ ਦਾ ਗੁਣਗਾਨ ਕਰਨ ਦਾ। ਸੋ ਪਾਤਸ਼ਾਹ ਜੀ ਕਿਰਪਾ ਕਰਨ, ਆਪ ਸਭਨਾਂ ਨੂੰ ਨਾਮ ਦੀ ਦਾਤ, ਗੁਰਸਿੱਖੀ ਵਾਲਾ ਜੀਵਨ ਬਖਸ਼ਿਸ਼ ਕਰਨ, ਬੇਅੰਤ ਭੁੱਲਾਂ ਦੀ ਖਿਮਾ। ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।